ਜਿਹੜੇ ਹਸਪਤਾਲ ਜਾਨੂੰ ਉਹ ਦਵਾਈ ਲੈ ਗਈ, ਦਵਾਈ ਲੈ ਗਈ। ਕੀ ਪਤਾ ਰੱਬਾ ਸਾਨੂੰ ਦੁੱਖ ਕਿਉਂ ਲਾਇਆ ਤੂੰ।
ਹਾਂ, ਟੀਵੀ ਰੋ ਰੁਪਏ ਹੁੰਦਾ ਵੀ ਦਵਾਈ ਹੈ ਨਹੀਂ, ਤੁਸੀਂ ਬਾਜ਼ਾਰੋਂ ਲਾਓ। ਤੇ ਪੁੱਤ ਮੇਰੇ ਕੋਲ ਤਾਂ ਕਿਰਾਏ ਜੋਗੇ ਪੈਸੇ ਨਹੀਂ ਤੇ ਮੈਂ ਦਵਾਈ ਕਿਸ ਤਰ੍ਹਾਂ ਲਵਾਂ?
ਤੇ ਟੀਬੀ ਦੇ ਮਰੀਜ਼ ਟੀਬੀ ਹਸਪਤਾਲ 'ਚ ਦਵਾਈ ਨਾ ਹੋਣ ਕਾਰਨ ਖੱਜਲ ਖੁਆਰ ਹੋ ਰਹੇ ਨੇ। ਟੀਬੀ ਦੇ ਮਰੀਜ਼ਾਂ ਨੇ ਮੀਡੀਆ ਅੱਗੇ ਰੋ ਰੋ ਕੇ ਆਪਣਾ ਦੁੱਖੜਾ ਸੁਣਾਇਆ ਹੈ। ਗਰੀਬ ਦਿਹਾੜੀਦਾਰ ਲੋਕ ਜੋ ਆਪਣੀ ਦਿਹਾੜੀ ਛੱਡ ਕੇ ਟੀਬੀ ਹਸਪਤਾਲ ਤੋਂ ਦਵਾਈ ਲੈਣ ਪਹੁੰਚੇ ਸੀ, ਉਹਨਾਂ ਨੂੰ ਡਾਕਟਰਾਂ ਵੱਲੋਂ ਦਵਾਈ ਨਹੀਂ ਦਿੱਤੀ ਗਈ ਅਤੇ ਇਹ ਕਹਿ ਕੇ ਮੋੜ ਦਿੱਤਾ ਗਿਆ ਕਿ ਹਸਪਤਾਲ ਵਿੱਚ ਦਵਾਈ ਹੀ ਨਹੀਂ ਹੈ ਅਤੇ ਜੇਕਰ ਉਹ ਚਾਹਣ ਤਾਂ ਬਾਹਰੋਂ ਮੈਡੀਕਲ ਸਟੋਰਾਂ ਤੋਂ ਦਵਾਈ ਖਰੀਦ ਸਕਦੇ ਨੇ।
ਦਾ ਜਿਹੜੇ ਹਸਪਤਾਲ ਜਾਨੂੰ ਉਹ ਦਵਾਈ ਲੈ ਗਈ, ਦਵਾਈ ਲੈ ਗਈ। ਕੀ ਪਤਾ ਰੱਬਾ ਸਾਨੂੰ ਦੁੱਖ ਕਿਉਂ ਲਾਇਆ ਤੂੰ। ਪੁੱਤ ਸਾਡਾ ਭਲਾ ਹੋ ਜਾ ਕਿਤੇ, ਸਾਨੂੰ ਪੈਸੇ ਨੂੰ ਕੋਈ ਮਿਲ ਨਹੀਂ ਡਿਆ, ਦਵਾਈ ਲਈਏ ਕਿੱਥੋਂ, ਮੈਨੂੰ ਇਹ ਦੱਸ। ਪੁੱਤ ਮੇਰਾ ਕੱਲਾ ਕੱਲਾ ਦਿਹਾੜੀ ਜਾਂਦਾ ਵਿਚਾਰਾ, ਮੈਨੂੰ ਕਿੱਥੋਂ ਦਵਾਈ ਖਵਾਵੇ? ਮੈਨੂੰ ਪਹਿਲਾਂ ਮੈਂ ਤਾਂ ਟਾਈਟ ਨਹੀਂ ਕਰਾਉਂਦੀ ਇਸੇ ਕਰਕੇ ਸਾਡਾ।
ਤੇ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਹਸਪਤਾਲਾਂ ਵਿੱਚ ਮੁਫਤ ਦਵਾਈਆਂ ਦੇਣ ਦੀ ਗੱਲ ਆਖੀ ਜਾ ਰਹੀ ਹੈ, ਉੱਥੇ ਹੀ ਅੰਮ੍ਰਿਤਸਰ ਦੇ ਟੀਬੀ ਹਸਪਤਾਲ ਵਿੱਚ ਤਸਵੀਰਾਂ ਕੁਝ ਹੋਰ ਹੀ ਨਜ਼ਰ ਆਈਆਂ, ਜਦੋਂ ਟੀਬੀ ਹਸਪਤਾਲ ਵਿੱਚ ਟੀਬੀ ਦੀ ਦਵਾਈ ਲੈਣ ਪਹੁੰਚੇ ਮਰੀਜ਼ਾਂ ਨੂੰ ਦਵਾਈ ਹੀ ਨਹੀਂ ਮਿਲੀ। ਮਰੀਜ਼ ਇਸ ਹਸਪਤਾਲ ਵਿੱਚ ਦਵਾਈ ਲੈਣ ਪਹੁੰਚੇ ਸੀ, ਪਰ ਉਹ ਰੋਂਦੇ ਹੋਏ ਘਰਾਂ ਨੂੰ ਵਾਪਸ ਗਏ ਅਤੇ ਸਰਕਾਰ ਨੂੰ ਕੋਸਦੇ ਹੋਏ ਨਜ਼ਰ ਆਏ।
ਹਾਂ, ਟੀਵੀ ਰੋ ਰੁਪਏ ਹੁੰਦਾ ਵੀ ਦਵਾਈ ਹੈ ਨਹੀਂ, ਤੁਸੀਂ ਬਾਜ਼ਾਰੋਂ ਲਾਓ। ਤੇ ਪੁੱਤ ਮੇਰੇ ਕੋਲ ਤਾਂ ਕਿਰਾਏ ਜੋਗੇ ਪੈਸੇ ਨਹੀਂ ਤੇ ਮੈਂ ਦਵਾਈ ਕਿਸ ਤਰ੍ਹਾਂ ਲਵਾਂ? ਕੱਲਾ ਕੱਲਾ ਮੇਰਾ ਪੁੱਤ ਕਮਾਉਣ ਵਾਲਾ, ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲਿਆਈ ਆ ਤੇ ਮੇਰੇ ਕੋਲ ਪੈਸਾ ਇੱਕ ਨਹੀਂ ਰੁਪਈਆ, ਕਿਰਾਏ ਜੋਗੇ ਹੀ ਆ।
ਹੂੰ
ਹੁਣ ਮੈਂ ਦਵਾਈ ਕਿਰਾਏ ਜੋਗੇ ਪੈਸੇ ਕਿੱਥੋਂ ਨਾ, ਮੈਨੂੰ ਪੈਸੇ ਦੇ ਦਿਓ ਤੇ ਮੈਂ ਦਵਾਈ ਲੈ ਜਾਂਦੀ ਹਾਂ।
ਕਿੰਨਾ ਚਿਰ ਹੋ ਗਿਆ ਤੁਹਾਡਾ ਇਲਾਜ ਚੱਲਦਾ?
ਇਹ ਮੇਰਾ ਹੋ ਗਿਆ ਦੋ ਕੁ ਹਫ਼ਤੇ ਦਾ।
ਤੇ ਪਹਿਲਾਂ ਵੀ ਦਵਾਈ ਕਈ ਵਾਰ ਲੈ ਗਏ ਇੱਥੋਂ?
ਨਾ ਖੜਿਆ ਹੋਵੇ ਦਵਾਈ ਮੇਰੇ ਕੋਲ।
ਦਵਾਈ ਪਹਿਲਾਂ ਅੰਦਰੋਂ ਮਿਲਦੀ ਜਾਂ ਬਾਹਰੋਂ?
ਮੈਂ ਅੰਦਰੋਂ ਵੀ ਦਿੱਤੀ ਇਹਨਾਂ ਮੁੱਲ, ਬਾਹਰੋਂ ਵੀ ਦਿੱਤੀ।
ਮੁੱਲ ਅੰਦਰੋਂ ਮੁੱਲ ਮਿਲਦੀ ਹੈ?
ਹਾਂ, ਅੰਦਰ- ਨਹੀਂ, ਬਾਹਰੋਂ।
ਅੱਛਾ, ਕੀ ਕਹਿੰਦੇ, ਬਾਹਰੋਂ ਲੈ ਲਓ?
ਹਾਂ, ਹੁਣ ਵੀ ਆਂਦੇ ਬਾਹਰੋਂ ਜੇ ਲਿਖਦੇ ਨੇ, ਬਾਹਰੋਂ ਲੈ ਲਓ।
ਕਿਹੜੇ ਡਾਕਟਰ ਕੋਲ ਤੁਹਾਡਾ ਇਲਾਜ ਚੱਲ ਰਿਹਾ?
ਇਹ ਡਾਕਟਰ ਤੁਹਾਨੂੰ ਪਤਾ ਉਹ ਇੱਧਰ ਮੋਟਾ ਜਿਹਾ ਉਹਦਾ ਹੀ।
ਤੇ ਕਿ ਤੁਸੀਂ ਦਵਾਈਆਂ ਵਾਲੇ ਕੋਲ ਗਏ, ਕੀ ਕਹਿੰਦਾ ਫਿਰ ਅੱਗੋਂ?
ਇਹ ਆਂਦਾ ਵੀ ਦਵਾਈ ਹੈ ਨਹੀਂ ਕਿ ਸਾਡੇ ਕੋਲ, ਬਾਜ਼ਾਰੋਂ ਲਓ।
ਤੇ ਕਿਸੇ ਦੇ ਦੁਕਾਨ ਦਾ ਨਾਮ ਦੱਸਿਆ ਜਾਂ ਉਹਨਾਂ ਨੇ ਤੁਹਾਨੂੰ ਨੰਬਰ ਦਿੱਤਾ?
ਆਹ ਬਾਹਰ ਆਂਦੇ ਦੁਕਾਨ ਹੈਗੀਆਂ ਦੋ ਤਿੰਨ।
ਅੱਛਾ ਜੀ, ਕਿਹੜੀ ਦੁਕਾਨ ਤੇ ਤੁਹਾਨੂੰ ਭੇਜਿਆ?
ਨਾਂ ਨਾਂ ਨਹੀਂ ਦੱਸਿਆ।
ਕੀ ਕਹਿੰਦੇ, ਕਿਹੜੀ ਦੁਕਾਨ ਤੋਂ ਲੈ ਲਓ?
ਨਾਂ ਨਹੀਂ ਦੱਸਿਆ, ਉਹ ਦੱਸਿਆ ਵੀ ਦਵਾ ਬਾਹਰ ਦੁਕਾਨਾਂ ਨੇ ਜਾ ਕੇ ਮਾਤਾ।
ਪਰਚੀ ਪਰਚੀ ਦਿੱਤੀ ਕੋਈ ਤੁਹਾਨੂੰ ਵੀ ਆਹ ਦੁਕਾਨ ਤੋਂ ਦਿਖਾ ਦਿਓ?
ਨਾ, ਪਰਚੀ ਕੋਈ ਨਹੀਂ ਦਿੱਤੀ। ਪਰ
ਤੁਹਾਨੂੰ ਲੱਗਦਾ ਕਿ ਇਹਨਾਂ ਦੇ ਮਿਲੀ ਭੁਗਤ ਤਾਂ ਹੈਗੀ ਹੈ?
ਇਹ ਉਹ ਆਂਦੇ ਆ ਵਰਕਾ ਵਿਖਾ ਲਓ ਤੇ ਦਵਾਈ ਲੈ ਲਓ ਜਾ ਕੇ।
ਤੇ ਕੀ ਕਹਿੰਦੇ ਸਰ, ਇੱਥੇ ਦਵਾਈਆਂ ਖਤਮ ਹੋਈਆਂ ਜਾਂ ਕਿ ਨਹੀਂ?
ਤੁਹਾਨੂੰ ਲੱਗਦਾ ਨਹੀਂ?
ਦੇ ਇਨ ਅਹ ਹੋਰਾਂ ਨੂੰ ਦਵਾਈ ਦਿੰਦੇ ਨੇ ਕਿਸੇ ਨੂੰ?
ਹਾਂ, ਦਵਾਈਆਂ ਦੇ ਪਿੱਛੋਂ ਨਹੀਂ ਆਉਣ ਡਈਆਂ। ਕਈਆਂ ਨੂੰ ਦੇਣ ਡਿਆ, ਤਿੰਨਾਂ ਚੌਂ ਮੁੰਡਿਆਂ ਨੂੰ ਦੇਤੀ ਆ। ਤੇ ਸਾ ਹਾਂ ਹਾਂ, ਸਾਨੂੰ ਇੱਥੇ ਤਰਲੇ ਲੈਣ ਡਿਆ।
ਅੱਛਾ, ਜਾਣ ਪਛਾਣ ਵਾਲਿਆਂ ਨੂੰ ਦਿੰਦੇ ਨੇ? ਗਰੀਬ ਬੰਦੇ ਦੀ ਕੋਈ ਹੈਲਪ ਨਹੀਂ ਕਰਦੇ?
ਨਹੀਂ, ਕੋਈ ਨਹੀਂ ਹੈਲਪ ਕਰਦਾ।
ਤੇ ਮਰੀਜ਼ਾਂ ਦਾ ਇਲਜ਼ਾਮ ਹੈ ਕਿ ਡਾਕਟਰ ਆਪਣੇ ਚਹੇਤਿਆਂ ਨੂੰ ਦਵਾਈਆਂ ਦੇ ਰਹੇ ਨੇ, ਜਦਕਿ ਉਹਨਾਂ ਨੂੰ ਬਾਹਰੋਂ ਦਵਾਈਆਂ ਲੈਣ ਲਈ ਕਿਹਾ ਜਾ ਰਿਹਾ ਹੈ। ਮਰੀਜ਼ਾਂ ਮੁਤਾਬਕ ਹਸਪਤਾਲ ਪ੍ਰਸ਼ਾਸਨ ਉਹਨਾਂ ਨੂੰ ਇਹ ਕਹਿ ਰਿਹਾ ਹੈ ਕਿ ਦਵਾਈ ਖਤਮ ਹੋ ਚੁੱਕੀ ਹੈ ਅਤੇ ਤੁਸੀਂ ਬਾਹਰੋਂ ਜਾ ਕੇ ਦਵਾਈ ਲੈ ਸਕਦੇ ਹੋ। ਉਹਨਾਂ ਕਿਹਾ ਕਿ ਅਸੀਂ ਗਰੀਬ ਲੋਕ ਹਾਂ, ਇੰਨੀਆਂ ਮਹਿੰਗੀਆਂ ਦਵਾਈਆਂ ਅਸੀਂ ਬਾਹਰੋਂ ਨਹੀਂ ਲੈ ਸਕਦੇ, ਇਸੇ ਲਈ ਅਸੀਂ ਸਰਕਾਰੀ ਹਸਪਤਾਲਾਂ ਵਿੱਚ ਧੱਕੇ ਖਾ ਰਹੇ ਹਾਂ।
ਪਰ ਇੱਥੇ ਵੀ ਸਾਨੂੰ ਸਿਰਫ ਅਤੇ ਸਿਰਫ ਝਿੜਕਾਂ ਹੀ ਮਿਲਦੀਆਂ ਨੇ, ਜਦਕਿ ਦਵਾਈਆਂ ਜੋ ਕਿ ਬੇਹੱਦ ਮਹਿੰਗੀਆਂ ਆਉਂਦੀਆਂ ਨੇ, ਉਹ ਦਵਾਈਆਂ ਇਹਨਾਂ ਨੂੰ ਬਾਹਰੋਂ ਖਰੀਦਣ ਲਈ ਕਿਹਾ ਜਾਂਦਾ ਹੈ।
ਕਿੱਥੋਂ ਆਏ ਹੋ?
ਅ, ਰੀ ਰੀਨਾ ਮੇਰਾ ਨਾਂ ਜੇ।
ਹਾਂਜੀ।
ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ, ਉਹਦਾ ਮਾਂ ਪਿਓ ਨਹੀਂ ਹੈਗਾ ਤੇ ਟੀਬੀ ਦੀ ਦਵਾਈ ਚੱਲਦੀ ਪਈ ਉਹਦੀ।
ਹਾਂਜੀ ਹਾਂਜੀ। ਅੱਛਾ ਜੀ।
ਤੇ ਕੱਲ ਵੀ ਮੈਂ ਆਈ ਸੀ, ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ, ਕਹਿੰਦੇ ਕੱਲ ਤੁਹਾਨੂੰ ਮਹੀਨੇ ਦੀ ਜਾਂ ਹਫਤੇ ਦੀ ਮਿਲ ਜੇਗੀ।
ਹੂੰ। ਅੱਛਾ ਜੀ।
ਅੱਜ ਆਏ ਆ, ਇੱਕ ਡਾਕਟਰ ਸਾਹਿਬ ਸੱਤ ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ, ਲਾਈਨ ਬਹੁਤ ਲੰਬੀ ਹੁੰਦੀ ਆ।
ਹੂੰ।
ਦਸ ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦਿੰਦੇ ਵੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ।
ਹੂੰ। ਹੂੰ।
ਬਾਹਰ ਰਾਜ ਮੈਡੀਕਲ ਸਟੋਰ ਆ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ, ਉੱਥੋਂ ਤੁਹਾਨੂੰ ਮਿਲ ਜੇਗੀ ਹਫਤੇ ਦਵਾਈ।
ਕਾਰਡ ਥੱਲੇ ਕਰ। ਹੂੰ। ਕੋਈ ਨੰਬਰ ਵੀ ਤਾਂ ਵੀ ਇਸ ਨੰਬਰ 'ਤੇ ਦਵਾਈ ਜਾ ਕੇ ਲੈ ਲਓ।
ਹਾਂਜੀ, ਨੰਬਰ ਦਿੱਤਾ, ਅ, ਨਹੀਂ ਨੰਬਰ ਨਹੀਂ ਦਿੱਤਾ, ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਤੁਸੀਂ ਦਵਾਈ ਲੈ ਲਓ ਜਾ ਕੇ।
ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅੱਜ ਕੱਲ੍ਹ ਹਸਪਤਾਲ ਗਰੀਬਾਂ ਨੂੰ।
ਕੋਈ ਫ੍ਰੀ ਦਵਾਈ ਨਹੀਂ ਆਹ ਫ੍ਰੀ ਦਵਾਈ ਚੱਲਦੀ, ਪਰ ਉਹ ਕਹਿੰਦੇ ਇਸ ਟਾਈਮ ਦਵਾਈ ਖਤਮ ਹੋਈ ਪਈ ਹੈ।
ਉਧਰ ਜਦੋਂ ਇਸ ਸੰਬੰਧੀ ਟੀਬੀ ਹਸਪਤਾਲ ਦੇ ਮੈਡੀਕਲ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਇਸ ਤੋਂ ਸਾਫ਼ ਮੁੱਕਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਦਵਾਈ ਦੀ ਕਮੀ ਦੇ ਚੱਲਦੇ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਹੁਣ ਦਵਾਈਆਂ ਮੰਗਵਾ ਲਈਆਂ ਗਈਆਂ ਨੇ ਅਤੇ ਕੱਲ੍ਹ ਤੋਂ ਮਰੀਜ਼ਾਂ ਨੂੰ ਪਹਿਲਾਂ ਦੀ ਤਰ੍ਹਾਂ ਦਵਾਈਆਂ ਮਿਲਣਗੀਆਂ ਅਤੇ ਸਾਰੇ ਮਰੀਜ਼ਾਂ ਨੂੰ ਇਹ ਦਵਾਈਆਂ ਬਿਨਾਂ ਕਿਸੇ ਭੇਦਭਾਵ ਤੋਂ ਦਿੱਤੀਆਂ ਜਾਂਦੀਆਂ ਨੇ। ਇਸ ਦੌਰਾਨ ਮੈਡੀਕਲ ਅਫਸਰ ਨੇ ਕਿਸੇ ਵੀ ਚਹੇਤੇ ਨੂੰ ਦਵਾਈ ਦੇਣ ਤੋਂ ਸਾਫ਼ ਇਨਕਾਰ ਵੀ ਕੀਤਾ।
ਟੀਬੀ ਦੀ ਦਵਾਈ ਜਿਹੜੀ ਹੈ ਸ਼ਾਰਟੇਜ ਸੀਗੀ, ਉਹ ਅਸੀਂ ਖਰੀਦ ਲਈ ਹੈ ਅਤੇ ਦਵਾਈ ਆ ਗਈ ਹੈ।
ਹੂੰ। ਹੂੰ।
ਠੀਕ ਹੈ, ਦਵਾਈ ਹੁਣ ਮਿਲਣੀ ਸ਼ੁਰੂ ਹੋ ਜਾਏਗੀ ਸਾਰਿਆਂ ਨੂੰ।
ਪਰ ਤੁਹਾਡਾ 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 ਮੈਡੀਕਲ ਦੇ ਸਟੋਰ ਤੇ ਬੈਠਾ ਹੋਇਆ ਉਹ ਕਹਿੰਦਾ ਬਾਹਰੋਂ ਜਾ ਕੇ ਫਲਾਣੇ ਮੈਡੀਕਲ ਸਟੋਰ ਤੋਂ ਲੈ ਲਓ, ਸਾਡੇ ਕੋਲ ਕੋਈ ਦਵਾਈ ਨਹੀਂ।
ਨਹੀਂ ਨਹੀਂ ਨਹੀਂ, ਕੋਈ ਨਹੀਂ ਜੀ, ਇੱਦਾਂ ਨਹੀਂ।
ਔਰ ਅ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਣ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ, ਜਿਹੜੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ।
ਨਹੀਂ ਨਹੀਂ ਨਹੀਂ, ਇੱਦਾਂ ਕੋਈ ਨਹੀਂ ਹੈ। ਅਸੀਂ ਕਿਸੇ ਨਾਲ ਕਦੇ ਵੀ ਭੇਦਭਾਵ ਨਹੀਂ ਕਰਦੇ।
ਹਾਂਜੀ।
ਠੀਕ ਹੈ, ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ, ਇਹ ਹੁਣ ਮੈਂ ਕਨਫਰਮ ਕੀਤਾ ਹੈ। ਠੀਕ ਹੈ, ਔਰ ਦਵਾਈ ਮਿਲਣੀ ਸ਼ੁਰੂ ਹੋ ਜਾਏਗੀ ਹੁਣ ਤੋਂ ਹੀ।
ਗਰੀਬ ਲੋਕ ਬਾਹਰ ਰੋ ਰੋ ਕੇ ਦੁਹਾਈ ਪਾ ਰਹੇ ਨੇ।
ਨਹੀਂ ਨਹੀਂ, ਇੱਦਾਂ ਨਹੀਂ ਜੀ, ਕੋਈ ਗ ਕੋਈ ਦਵਾਈ ਨਹੀਂ ਪਾ ਰਿਹਾ ਜੀ ਅਤੇ ਕੋਈ ਇੱਦਾਂ ਨਹੀਂ ਹੈ। ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ, ਜਿਹੜੀ ਵੀ ਹੈ ਅਸੀਂ ਪਰਚੇਜ਼ ਕਰ ਲਈ। ਅਸੀਂ ਢਾਈ ਲੱਖ ਦੀ ਮੈਡੀਸਨ ਲਈ ਹੈ ਐਜ਼ ਪਰ। ਠੀਕ ਹੈ, ਉਹ ਆ ਗਈ ਹੈ ਮੈਡੀਸਨ। ਠੀਕ ਹੈ, ਅੱਜ ਮੈਡੀਸਨ ਆ ਗਈ ਹੈ ਸਾਡੇ ਕੋਲ, ਹੁਣੇ ਆ ਰਿਹਾ, ਮੇਰੇ ਕੋਲ ਹੁਣੇ ਫੋਨ ਆਇਆ ਅਤੇ ਅਸੀਂ ਸਾਰਿਆਂ ਨੂੰ ਮੈਡੀਸਨ ਦੇ ਦਿਆਂਗੇ। ਕੁਛ ਸਟੇਟ ਤੋਂ ਵੀ ਆ ਰਹੀ ਹੈ
ਤੇ ਜਿਹੜੇ ਜਿਹੜੇ ਬਾਹਰ ਪਰਚੀਆਂ ਕੱਟਣ ਤੇ ਉਹ ਕਿਉਂ ਮਨਾ ਕਰੀ ਜਾਂਦੇ, ਦਵਾਈ ਵੀ ਹੈ ਹੀ ਨਹੀਂ ਦਵਾਈ ਕਹਿੰਦੇ।
ਦਵਾਈ, ਫਿਲਹਾਲ ਮਤਲਬ ਨਹੀਂ ਹੈ, ਪਰ ਆ ਗਈ ਹੈ ਮਤਲਬ ਦਵਾਈ। ਠੀਕ ਹੈ, ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ। ਮੈਂ ਹੁਣੇ ਤੁਹਾਨੂੰ ਦੱਸਦਾ, ਉਹ ਲੁਪਿਨ ਵਾਲੇ ਨਾਲ ਗੱਲ ਹੋਈ ਹੈ। ਠੀਕ ਹੈ, ਉਹਨਾਂ ਨੇ ਕਿਹਾ ਵੀ ਕਨਫਰਮ ਕਰਤਾ ਹੈ।
ਇਸ ਦੌਰਾਨ ਮੈਡੀਕਲ ਅਫਸਰ ਨੇ ਚੇਤਾਵਨੀ ਵੀ ਦਿੱਤੀ ਕਿ ਜੇਕਰ ਹਸਪਤਾਲ ਪ੍ਰਸ਼ਾਸਨ ਦਾ ਕੋਈ ਵਿਅਕਤੀ ਮਰੀਜ਼ ਨੂੰ ਤੰਗ ਪਰੇਸ਼ਾਨ ਕਰਦਾ ਨਜ਼ਰ ਆਇਆ ਜਾਂ ਫਿਰ ਬਾਹਰੋਂ ਦਵਾਈ ਲੈਣ ਲਈ ਮਜਬੂਰ ਕਰਦਾ ਨਜ਼ਰ ਆਇਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਦੂਜੇ ਪਾਸੇ ਹਸਪਤਾਲ ਵਿੱਚ ਬੈਠ ਕੇ ਰੋ ਰਹੀ ਇਸ ਬਜ਼ੁਰਗ ਮਹਿਲਾ ਬਾਰੇ ਕੋਈ ਵੀ ਕੁਝ ਬੋਲਣ ਨੂੰ ਤਿਆਰ ਨਹੀਂ। ਕਿ ਇਸ ਨੂੰ ਰਵਾਉਣ ਵਾਲਿਆਂ ਖਿਲਾਫ ਕੋਈ ਕਾਰਵਾਈ ਹੋਵੇਗੀ ਜਾਂ ਫਿਰ ਨਹੀਂ, ਇਹ ਵੀ ਵੱਡਾ ਸਵਾਲ ਹੈ। ਪਰ ਫਿਲਹਾਲ ਲਈ ਤਾਂ ਮਰੀਜ਼ ਤੰਗ ਪਰੇਸ਼ਾਨ ਹੁੰਦੇ ਨਜ਼ਰ ਆਏ ਨੇ। ਮਰੀਜ਼ਾਂ ਨੂੰ ਦਵਾਈ ਨਹੀਂ ਮਿਲ ਰਹੀ। ਹਸਪਤਾਲ ਦੇ ਬਾਹਰ ਬੈਠ ਕੇ ਮਰੀਜ਼ ਰੋਂਦੇ ਨਜ਼ਰ ਆਏ। ਸਵੇਰੇ ਸੱਤ ਵਜੇ ਤੋਂ ਉਹ ਲਾਈਨਾਂ ਵਿੱਚ ਖੜੇ ਸੀ, ਪਰ ਜਦੋਂ ਡਾਕਟਰ ਆਏ ਤਾਂ ਉਹਨਾਂ ਨੂੰ ਦਵਾਈ ਨਾ ਹੋਣ ਦੀ ਗੱਲ ਆਖੀ ਗਈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.